ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਜੀ ਤੁਹਾਡੇ ਆਪਣੇ YouTube channel jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਬਠਿੰਡਾ ਕੋਰਟ ਭਰਤੀ 2025। ਕਲਰਕ ਦੀ ਪੋਸਟ ਹੈ ਜੀ ਇਹ। ਤਨਖਾਹ 29,200 ਰੁਪਏ ਰਹੇਗੀ ਜੀ। ਲੜਕੀਆਂ ਤੇ ਲੜਕੇ ਦੋਵੇਂ ਅਪਲਾਈ ਕਰ ਸਕਦੇ ਹਨ ਜੀ। ਇਸ ਪੋਸਟ ਨੂੰ ਕਿਵੇਂ ਅਪਲਾਈ ਕਰਨਾ ਜੀ, ਕੌਣ ਕੌਣ ਅਪਲਾਈ ਕਰ ਸਕਦੀ, ਏਜ ਲਿਮਿਟ ਕਿੰਨੀ ਹੋਵੇਗੀ, ਇਹ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੱਸੀ ਗਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜਿਹੜੇ ਵੀ ਨਵੇਂ ਕੈਂਡੀਡੇਟ ਆਪਣੇ ਚੈਨਲ ਤੇ ਆਏ ਨੇ ਜੀ, ਕਿਰਪਾ ਕਰਕੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਚੈਨਲ WhatsApp ਅਤੇ Telegram ਦਾ ਵੀ ਲਿੰਕ ਦਿੱਤਾ ਗਿਆ ਜੀ, ਜਿੱਥੋਂ ਤੁਸੀਂ ਨੋਟੀਫਿਕੇਸ਼ਨ ਸਮੇਂ ਸਿਰ ਪ੍ਰਾਪਤ ਕਰ ਸਕਦੇ ਹੋ ਜੀ, ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਜੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ।
ਦੋਸਤੋ, ਇਹ ਜੌਬ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇਸ ਨੋਟੀਫਿਕੇਸ਼ਨ ਦੀ ਜ਼ਰੂਰਤ ਹੋਵੇਗੀ ਜੀ। ਇਸ ਨੋਟੀਫਿਕੇਸ਼ਨ ਦੇ ਵਿੱਚ ਇਹ ਫਾਰਮ ਦਾ ਲਿੰਕ ਵੀ ਦਿੱਤਾ ਹੋਇਆ ਜੀ। ਤੁਸੀਂ ਇਹ ਫਾਰਮ ਨੂੰ ਫਿਲ ਕਰਨਾ ਹੋਵੇਗਾ ਜੌਬ ਨੂੰ ਅਪਲਾਈ ਕਰਨ ਦੇ ਲਈ। ਇਹ ਫਾਰਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਨੋਟੀਫਿਕੇਸ਼ਨ ਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਚੰਗੀ ਤਰ੍ਹਾਂ ਫਾਰਮ ਨੂੰ ਫਿਲ ਕਰ ਲੈਣਾ ਜੀ ਅਤੇ ਨੋਟੀਫਿਕੇਸ਼ਨ ਨੂੰ ਰੀਡ ਕਰ ਲੈਣਾ ਜੀ ਅਤੇ ਉਸ ਤੋਂ ਬਾਅਦ ਇਹ ਤੁਸੀਂ ਜੌਬ ਦੇ ਲਈ ਅਪਲਾਈ ਕਰਨਾ ਜੀ। ਇਹ ਕਿਹੜੇ ਐਡਰੈਸ ਦੇ ਉੱਤੇ ਭੇਜਣਾ ਹੋਵੇਗਾ ਜੀ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪੂਰਾ ਦੱਸਿਆ ਹੋਇਆ ਜੀ, ਅਤੇ ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹੁਣ ਚੱਲਦੇ ਹਾਂ ਆਪਾਂ ਮੇਨ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ Office of the District and Session Judge Bathinda ਦੇ ਵੱਲੋਂ ਜੀ। ਤੁਸੀਂ ਇਸ ਐਡਰੈਸ ਦੇ ਉੱਤੇ ਆਪਦਾ ਡਾਕੂਮੈਂਟ ਭੇਜਣੇ ਹੋਣਗੇ ਜੀ। ਡਾਕੂਮੈਂਟ ਕਿਹੜੇ ਕਿਹੜੇ ਭੇਜਣੇ ਜੀ? ਤੁਹਾਡੀਆਂ ਰੀਸੈਂਟਲੀ ਪਾਸਪੋਰਟ ਸਾਈਜ਼ ਫੋਟੋਜ਼ ਅਤੇ ਜਿੰਨੇ ਵੀ ਤੁਹਾਡੇ ਕੁਆਲੀਫਿਕੇਸ਼ਨ ਦੇ ਡਾਕੂਮੈਂਟ ਨੇ ਜੀ, ਐਕਸਪੀਰੀਅੰਸ ਡਾਕੂਮੈਂਟ ਨੇ, ਉਹ ਅਟੈਚ ਕਰਕੇ ਤੁਸੀਂ ਇਸ ਐਡਰੈਸ ਦੇ ਉੱਤੇ ਭੇਜ ਦੇਣੇ ਹੋਣਗੇ ਜੀ। Office of the District Session Judge Bathinda, ਨਾਲ ਪਿੰਨ ਕੋਡ 151103 ਲਿਖਣਾ ਹੋਵੇਗਾ ਜੀ। ਦੋਸਤੋ, ਇਹ ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ 25/6/2025, ਸ਼ਾਮ ਦੇ 5 ਵਜੇ ਤੱਕ। ਤੁਸੀਂ ਇਸ ਸਮੇਂ ਤੋਂ ਪਹਿਲਾਂ ਪਹਿਲਾਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਪੋਸਟਾਂ ਦੀ ਗਿਣਤੀ 38 ਹੈ ਜੀ। ਕਲਰਕ ਔਨ ਐਡਹੋਕ ਬੇਸਿਸ ਇਹ ਪੋਸਟਾਂ ਨੇ ਜੀ। ਇਹ ਸੈਲਰੀ 29,200 ਰੁਪਏ ਪਰ ਮੰਥ ਤੁਹਾਨੂੰ ਦਿੱਤੀ ਜਾਵੇਗੀ ਜੀ। ਐਡਰੈਸ ਇਹਨਾਂ ਨੇ ਇੱਥੇ ਵੀ ਨੋਟ ਕਰਵਾਇਆ ਹੋਇਆ ਜੀ, Office of the District Session Judge Bathinda, Judicial Court Complex, Bathinda. ਤੁਸੀਂ ਇਸ ਐਡਰੈਸ ਦੇ ਉੱਤੇ ਆਪਣੇ ਡਾਕੂਮੈਂਟ ਭੇਜਣੇ ਹੋਣਗੇ ਜੀ। ਕੁੱਲ ਪੋਸਟਾਂ ਦੀ ਗਿਣਤੀ 38 ਹੈ ਜੀ। ਕਲਰਕ ਦੀਆਂ ਪੋਸਟਾਂ ਨੇ ਜੀ, ਐਡਹੋਕ ਬੇਸਿਸ ਪੋਸਟਾਂ ਨੇ ਜੀ ਇਹ, ਤੇ ਹਰੇਕ ਕੈਟਾਗਰੀ ਦੇ ਲਈ ਇਹਨਾਂ ਨੇ ਪੋਸਟਾਂ ਦੀ ਵੰਡ ਕੀਤੀ ਹੋਈ ਹੈ ਜੀ। ਤੁਸੀਂ ਇੱਥੇ ਨੋਟੀਫਿਕੇਸ਼ਨ ਦੇ ਵਿੱਚ ਦੇਖ ਸਕਦੇ ਹੋ ਜੀ। General, general women, general EWS, general EWS women, SC Mazhabi Sikh Valmiki of Punjab, SC Mazhabi Sikh Valmiki women of Punjab, SC other post other of Punjab, SC other women Punjab, SC OBC of Punjab, BC OBC of Punjab, ASM general, ASM general women, ASM SC other, ASM SC M and B, ASM BC OBC, PHC, PHC of Punjab disability, PSC visual disability sportsman ਕੋਟੇ ਦੀ ਪੋਸਟ ਹੈ ਜੀ। ਕੁੱਲ ਗਿਣਤੀ 38 ਹੈ ਜੀ ਤੇ ਪੇ ਸਕੇਲ ਤੁਹਾਨੂੰ ਦੱਸ ਹੀ ਦਿੱਤਾ ਸੀ ਜੀ, 29,200 ਰੁਪਏ ਪਰ ਮੰਥ ਸੇ ਤੁਹਾਡੀ ਸੈਲਰੀ ਹੋਵੇਗੀ ਜੀ। ਕੁਆਲੀਫਿਕੇਸ਼ਨ ਹੈ ਜੀ, ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਐਨੀ ਸਟਰੀਮ ਦੇ ਵਿੱਚ ਅਤੇ 10ਵੀਂ ਤੁਹਾਡੀ ਪਾਸ ਕੀਤੀ ਹੋਈ ਹੈ ਪੰਜਾਬੀ ਸਬਜੈਕਟ ਦੇ ਨਾਲ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਕੰਪਿਊਟਰ ਦੇ ਵਿੱਚ ਪ੍ਰੋਫੀਸ਼ੀਐਂਸੀ ਉਹ ਮੰਗੀ ਗਈ ਹੈ ਜੀ। ਏਜ ਇਹਨਾਂ ਨੇ 18 ਤੋਂ 37 ਸਾਲ ਜਨਰਲ ਕੈਟਾਗਰੀ ਦੇ ਲਈ ਦੱਸੀ ਗਈ ਹੈ ਜੀ ਤੇ ਅਦਰ ਕੈਂਡੀਡੇਟ ਨੂੰ ਐਜ਼ ਪਰ ਰੂਲ ਦੇ ਹਿਸਾਬ ਨਾਲ, ਪੰਜਾਬ ਗੌਰਮੈਂਟ ਦੇ ਹਿਸਾਬ ਨਾਲ ਰਿਜ਼ਰਵੇਸ਼ਨ ਕੋਟਾ ਦਿੱਤਾ ਜਾਵੇਗਾ ਜੀ। 100 ਨੰਬਰਾਂ ਦਾ ਐਗਜ਼ਾਮ ਹੋਵੇਗਾ ਜੀ। ਜਨਰਲ ਨੌਲੇਜ ਦਾ 50 ਨੰਬਰਾਂ ਦੀ, ਇੰਗਲਿਸ਼ ਕੰਪੋਜੀਸ਼ਨ ਦਾ 50 ਨੰਬਰਾਂ ਦਾ ਹੋਵੇਗਾ ਜੀ। ਟੋਟਲ ਮਾਰਕਸ 100 ਹੋਣਗੇ ਜੀ। 2 ਘੰਟੇ ਦਾ ਐਗਜ਼ਾਮ ਹੋਵੇਗਾ ਜੀ ਤੁਹਾਡਾ ਤੇ 40% ਮਾਰਕਸ ਬੋਥ ਸਬਜੈਕਟ ਦੇ ਵਿੱਚ ਟੋਟਲ ਹੋਣੇ ਚਾਹੀਦੇ ਨੇ ਜੀ ਤੁਹਾਡੇ ਤੇ ਇਹਨਾਂ ਨੇ ਉਸ ਮਾਰਕਸ ਦੇ ਆਧਾਰ 'ਤੇ ਤੁਹਾਨੂੰ ਭਰਤੀ ਕਰਨਾ ਹੈ ਜੀ। ਤੇ ਨੋਟੀਫਿਕੇਸ਼ਨ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਸ਼ਰਤਾਂ ਦੱਸੀਆਂ ਗਈਆਂ ਨੇ ਜੀ। ਤੁਸੀਂ ਨੋਟੀਫਿਕੇਸ਼ਨ ਰੀਡ ਕਰਕੇ ਜੋਬ ਨੂੰ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਉਮੀਦ ਕਰਦੇ ਹਾਂ ਕਿ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।